ਗੁਰੂ ਮਹਾਰਾਜ ਨੂੰ ਇੱਕ ਵਾਰੀ ਗੁਰਸਿੱਖਾਂ ਨੇ ਸਵਾਲ ਕਰਿਆ ਕਿ ਮਹਾਰਾਜ, ਤੁਹਾਡੇ ਕੋਲ ਆਉਂਦੇ ਸਾਰੇ ਹੀ ਨੇ, ਇੱਕ ਤਾਂ ਬਹੁਤ ਉੱਚੀ ਅਵਸਥਾ ਦੇ ਮਾਲਕ ਨੇ, ਇੱਕ ਉਦੋਂ ਹੇਠਾਂ ਨੇ, ਇੱਕ ਉਸ ਤੋਂ ਹੇਠਾਂ ਨੇ, ਇੱਕ ਇਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਦਾ। ਕਾਰਨ ਕੀ ਹੈ? ਤੁਹਾਡੇ ਬਚਨ ਵੀ ਸਾਰੇ ਸੁਣਦੇ ਨੇ, ਫੇਰ ਇਹ ਗੱਲ ਕੀ ਹੁੰਦੀ ਹੈ? ਗੁਰੂ ਮਹਾਰਾਜ ਕਹਿਣ ਲੱਗੇ, ਪਿਆਰਿਓ, ਤੁਹਾਨੂੰ ਇੱਕ ਪ੍ਰੈਕਟੀਕਲ ਮਿਸਾਲ ਦੇ ਨਾਲ ਅਸੀਂ ਗੱਲ ਸਮਝਾਉਂਦੇ। ਕਹਿਣ ਲੱਗੇ, ਭਾਈ ਤਿੰਨ ਬਾਟੇ ਲਿਆਓ ਪਾਣੀ ਦੇ ਭਰ ਕੇ। ਹੁਕਮ ਦੀ ਤਾਮੀਲ ਹੋ ਗਈ, ਬਾਟੇ ਆ ਗਏ। ਮਹਾਰਾਜ ਕਹਿੰਦੇ ਆ ਪਤਾਸ਼ੇ ਪਏ ਨੇ ਸਾਹਮਣੇ, ਇਹਦਾ ਉਂਜਲ ਭਰ ਕੇ ਇੱਕ ਬਾਟੇ 'ਚ ਪਾ ਦੇ ਪਿਆਰਿਆ। ਦੂਰ ਨਿਗਾਹ ਕੀਤੀ, ਕਹਿੰਦੇ ਉਹ ਡਲਾ ਪਿਆ ਮਿੱਟੀ ਦਾ ਚੁੱਕ ਲਿਆ, ਤੂੰ ਇਹ ਬਾਟੇ 'ਚ ਪਾ ਦੇ। ਤੀਸਰੇ ਨੂੰ ਕਹਿਣ ਲੱਗੇ, ਉਹ ਪੱਥਰ ਪਏ ਨੇ ਛੋਟੇ ਛੋਟੇ, ਤੂੰ ਉਹ ਚੁੱਕ ਲਿਆ, ਤੂੰ ਉਹ ਬਾਟੇ 'ਚ ਪਾ ਦੇ। ਆਪ ਬਚਨ ਕਰਨ ਲੱਗ ਗਏ। ਕਾਫੀ ਸਮਾਂ ਲੰਘ ਗਿਆ ਤੇ ਗੁਰਸਿੱਖ ਨੇ ਕਿਹਾ ਕਿ ਸੱਚੇ ਪਾਤਸ਼ਾਹ, ਤੁਸੀਂ ਅੱਜ ਇੱਕ ਬਚਨ ਸ਼ੰਕਾ ਸੀ ਸਾਰਿਆਂ ਦਾ ਤੇ ਉਹਦਾ ਉੱਤਰ ਦੇਣਾ ਸੀ। ਕਹਿੰਦੇ ਹਾਂ, ਉੱਤਰ ਦੇ ਰਹੇ ਹਾਂ, ਕਾਹਲੇ ਨਾ ਪਓ। ਕਹਿਣ ਲੱਗੇ, ਭਾਈ ਲਿਆਓ ਤਾਂ ਬਾਟੇ। ਪਤਾਸ਼ਿਆਂ ਵਾਲੇ ਬਾਟੇ ਨੂੰ ਕਹਿਣ ਲੱਗੇ, ਪਤਾਸ਼ਿਆਂ ਵਾਲੇ ਪ੍ਰੇਮੀ ਨੂੰ ਵੀ ਤੈਂ ਪਤਾਸ਼ੇ ਪਾਤੇ ਸੀ? ਕਹਿੰਦੇ ਹਾਂ। ਕਹਿੰਦੇ ਹੁਣ ਕੱਢ ਬਾਹਰ ਪਾਣੀ ਦਾ। ਉਹ ਮਾੜੇ ਮਾੜੇ ਦਿਸਦੇ ਸੀ, ਜਦ ਹੱਥ ਪਾਇਆ ਉਹ ਵਿੱਚੇ ਘੁਲ ਗਏ। ਕਹਿੰਦੇ ਕੱਢਦਾ ਨਹੀਂ ਹੈ। ਕਹਿੰਦਾ ਮਹਾਰਾਜ ਇੱਥੇ ਤਾਂ ਕੁਛ ਵੀ ਨਹੀਂ ਹੈ, ਪਾਣੀਓ ਪਾਣੀ ਹੈ। ਦੂਸਰੇ ਨੂੰ ਕਿਹਾ, ਉਹਨੇ ਉਂਜਲ ਭਰਿਆ, ਗਾਰਾ ਕੱਢ ਲਿਆ ਬਾਹਰ, ਪਾਣੀ ਹੈ ਹੀ ਨਹੀਂ ਸੀ ਉਹਦੇ 'ਚ। ਕਹਿੰਦੇ ਇਹਨੂੰ ਧੁੱਪੇ ਰੱਖਿਆ ਉੱਥੇ। ਤੀਸਰੇ ਨੂੰ ਕਿਹਾ ਪੱਥਰ ਕੱਢ। ਮੌਸਮ ਇਹੋ ਜਿਹਾ ਹੀ ਸੀ ਗਰਮੀ ਦਾ, ਹਵਾ ਗਰਮ ਚੱਲਦੀ ਸੀ। ਮਹਾਰਾਜ ਕਹਿਣ ਲੱਗੇ, ਕਿਉਂ ਭਾਈ ਇਹ ਗਿੱਲੇ ਹੋਏ ਨਹੀਂ? ਉਹ ਦੇਖਦੇ ਦੇਖਦੇ ਹਵਾ ਗਰਮ ਆਈ, ਸੁੱਕ ਗਏ ਜਦੇ। ਕਹਿੰਦਾ ਮਹਾਰਾਜ ਜਦ ਕੱਢੇ ਸੀ ਜਦ ਤਾਂ ਗਿੱਲੇ ਸੀਗੇ, ਪਰ ਆਹ ਹਵਾ ਲੱਗਣ ਦੇ ਨਾਲ ਇਹ ਤਾਂ ਉਹੋ ਜਿਹੇ ਬਣ ਗਏ ਜਿਹੇ ਜਿਹੇ ਪਹਿਲਾਂ ਸੀ। ਕਹਿੰਦੇ ਚੰਗਾ ਰੱਖ ਦੋ। ਰੱਖ ਦਿੱਤਾ ਤਾਂ ਥੋੜ੍ਹੀ ਦੇਰ ਠਹਿਰੇ। ਕਹਿੰਦੇ ਦੇਖੋ ਪਿਆਰਿਓ, ਇੱਕ ਤਾਂ ਉਹ ਨੇ ਜੋ ਗੁਰੂ ਦੀ ਬਾਣੀ ਦੇ ਵਿੱਚ ਲੀਨ ਹੋ ਕੇ ਆਪਣਾ ਆਪਾ ਗਵਾ ਦਿੰਦੇ ਨੇ, ਉਹ ਤਾਂ ਹੈਗੇ ਪਤਾਸ਼ਿਆਂ ਵਰਗੇ। ਦੂਸਰੇ ਉਹ ਨੇ ਜਿਹੜੇ ਆਉਂਦੇ ਨੇ ਤੇ ਬਚਨ ਸੁਣ ਕੇ ਕੁਛ ਮਨ ਢਲ ਗਿਆ ਉਹਨਾਂ ਦਾ, ਕੁਛ ਗੁਰੂ ਵੱਲ ਲੱਗ ਗਿਆ, ਸੁਣਿਆ ਸੁਣਾਇਆ ਕਰਕੇ ਅੰਮ੍ਰਿਤ ਵੀ ਛਕ ਲਿਆ, ਪਰ ਥੋੜ੍ਹੀ ਦੇਰ ਤੋਂ ਬਾਅਦ ਕੁਸੰਗ ਦਾ ਜਦ ਕੁਸੰਗ ਦੀ ਹਵਾ ਦਾ ਗਰਮ ਝੋਲਾ ਆਉਣਾ ਹੈ, ਉਸ ਵੇਲੇ ਮਿੱਟੀ ਦਾ ਡਲਾ ਕੱਢ ਕੇ ਰੱਖਿਆ ਸੀ, ਉਹ ਦੇਖੋ ਹੁਣ ਆਕੜ ਗਿਆ ਤੇ ਥੋੜ੍ਹੀ ਦੇਰ ਨੂੰ ਸੁੱਕ ਜਾਣਾ ਹੈ। ਕਹਿੰਦੇ ਇਹ ਕੈਸੇ ਹੋਇਆ ਕਰਦੇ ਨੇ, ਅਸਰ ਤਾਂ ਉਹਨਾਂ ਤੇ ਹੁੰਦਾ, ਪਰ ਉਹ ਛੇਤੀ ਦੇ ਕੇ ਜ਼ਾਇਲ ਹੋ ਜਾਂਦਾ, ਖਤਮ ਹੋ ਜਾਂਦਾ। ਤੀਸਰੇ ਕਹਿੰਦੇ ਉਹ ਨੇ ਜਿਹੜੇ ਪਤਾਸ਼ਿਆਂ ਵਾਂਗੂ ਵਿੱਚੇ ਲੀਨ ਹੋ ਗਏ। ਦੂਜੇ ਨੇ ਜਿਹੜੇ ਪੱਥਰਾਂ ਵਾਂਗੂ ਥੋੜ੍ਹਾ ਜਿਹਾ ਸੁਣਿਆ ਜਦੇ ਹੀ ਉੱਥੇ ਦੀ ਉੱਥੇ। ਕਹਿੰਦੇ ਇਸ ਤਰ੍ਹਾਂ ਦੇ ਸਾਡੇ ਕੋਲ ਆਉਂਦੇ ਨੇ, ਪਰ ਅਸੀਂ ਸਿੱਖੀ ਨੂੰ ਪੰਜ ਹਿੱਸਿਆਂ 'ਚ ਵੰਡਦੇ ਹਾਂ। ਇੱਕ ਤਾਂ ਉਹਨੇ ਜਿਹੜੇ ਆਪਣੇ ਕਾਰਜਾਂ ਦੇ ਵਾਸਤੇ ਆਉਂਦੇ ਆ, ਨਾ ਗੁਰੂ ਨਾਲ ਪਿਆਰ ਹੈ ਨਾ ਬਾਣੀ ਨਾਲ ਪਿਆਰ ਹੈ, ਵੀ ਮੇਰਾ ਕੰਮ ਉੱਥੇ ਹੋ ਜੂ, ਮੈਨੂੰ ਬੱਚਾ ਬੱਚੇ ਦੀ ਦਾਤ ਪ੍ਰਾਪਤ ਹੋ ਜੂ, ਮੇਰਾ ਕਾਰੋਬਾਰ ਚੱਲ ਜੂ, ਮੇਰਾ ਆਹ ਹੋ ਜੂ, ਮੇਰਾ ਆਹ ਹੋ ਜੂ। ਉਹ ਮਨਸਾ ਧਾਰ ਕੇ ਆਉਂਦੇ ਨੇ ਵੀ ਗੁਰੂ ਦੇ ਦਰਸ਼ਨ ਨੂੰ ਮੈਂ ਚੱਲਿਆ, ਮੇਰਾ ਆਹ ਕਾਰਜ ਸਿੱਧ ਹੋ ਜਾਵੇ। ਕਿਉਂਕਿ ਕਾਰਜ ਸਾਡੇ ਮਨ ਦੇ ਵਿੱਚ ਬਹੁਤੇ ਸਮਾਏ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਜਦੋਂ ਸਰੀਰ ਛੱਡਣ ਲੱਗੇ, ਸਧਾਰਨ ਸਿੱਖ ਸੀਗਾ ਇੱਕ ਉਹਨਾਂ ਦੇ ਕੋਲ ਰਹਿੰਦਾ, ਉਹਨੂੰ ਸਧਾਰਨ ਨੂੰ ਕਹਿੰਦੇ, ਕਹਿੰਦੇ ਸਧਾਰਨਾ ਅਸੀਂ ਬਈ ਸਵੇਰੇ ਸਰੀਰ ਛੱਡ ਜਾਣਾ, ਤੂੰ ਸਾਡੀ ਸੇਵਾ ਕਰਦਾ, ਮੰਗ ਕੀ ਦਈਏ ਤੈਨੂੰ, ਪਰ ਅਸੀਂ ਤੇਰੀ ਮੰਗ ਇੱਕ ਪੂਰੀ ਕਰਨੀ ਹੈ, ਮੰਗ ਲੈ ਜਿਹੜਾ ਕੁਛ ਮੰਗਣਾ। ਉਧਰ ਤਾਂ ਗੁਰੂ ਮਹਾਰਾਜ ਸੰਸਾਰ ਤੋਂ ਅਲੋਪ ਹੋਣ ਦੀਆਂ ਤਿਆਰੀਆਂ ਕਰ ਰਹੇ ਨੇ, ਉਧਰ ਇਹ ਭਾਈ ਸਧਾਰਨ ਕੀ ਮੰਗਦਾ ਹੈ? ਕਹਿੰਦਾ ਸੱਚੇ ਪਾਤਸ਼ਾਹ ਆਗਰੇ ਦੀ ਜੇਲ੍ਹ ਵਿੱਚ ਮੇਰਾ ਕੋੜਮ ਫਸਿਆ ਹੋਇਆ, ਉਹ ਛੁੱਟ ਜਾਵੇ। ਮਹਾਰਾਜ ਕਹਿੰਦੇ ਤੂੰ ਸਾਡੇ ਕੋਲ ਨਹੀਂ ਹੈ, ਕੋਈ ਚੱਜ ਦੀ ਚੀਜ਼, ਦਰਗਾਹ ਦੀ ਚੀਜ਼ ਮੰਗ ਲੈ। ਕਹਿੰਦਾ ਮਹਾਰਾਜ ਫਿਰ ਮੈਨੂੰ ਉਲਾਂਭੇ ਦੇਣਗੇ ਵੀ ਗੁਰੂ ਕੋਲ ਰਹਿ ਕੇ ਮੈਨੂੰ ਨਾ ਛੁਡਾਇਆ। ਉਹਦੇ ਬਾਅਦ ਮਹਾਰਾਜ ਨੇ ਸਰੀਰ ਛੱਡਤਾ। ਮਾਤਾ ਜੀ ਨੇ ਜਿਸ ਵਕਤ ਕਿਹਾ ਵੀ ਮਹਾਰਾਜ ਤੁਸੀਂ ਤਾਂ ਸਭ ਕੁਛ ਬਾਹਰਲਿਆਂ ਨੂੰ ਦੇ ਗਏ, ਬੱਚਿਆਂ ਨੂੰ ਤਾਂ ਕੁਛ ਦੇ ਕੇ ਨਾ ਗਏ, ਕਿਰਪਾ ਕਰੋ ਥੋੜ੍ਹੀ ਦੇਰ ਹੋਰ ਰਹਿ ਲੈਂਦੇ, ਸ੍ਰੀ ਚੰਦ ਵੀ ਆ ਜਾਂਦਾ, ਲక్ష్ਮੀ ਦਾਸ ਵੀ ਆ ਜਾਂਦਾ, ਫੇਰ ਤੁਸੀਂ ਚਲੇ ਜਾਂਦੇ, ਕਾਹਲੀ ਕਾਹਤੋਂ ਕਰੀ ਆਪਨੇ? ਉਹ ਮਹਾਰਾਜ ਉੱਠ ਕੇ ਬੈਠ ਗਏ। ਕਹਿੰਦੇ ਤੁਸੀਂ ਚਾਰ ਪਹਿਰ ਦੀ ਗੱਲ ਕਰੀ ਹੈ, ਜੇ ਅੱਠ ਪਹਿਰ ਦੀ, ਅੱਠ ਪਹਿਰ ਤਾਂ ਕੋਈ ਬਾਤ ਹੀ ਨਹੀਂ, ਜੇ ਤੂੰ ਅੱਠ ਸਾਲ ਮੰਗਦੀ ਮੈਂ ਅੱਠ ਸਾਲ ਆ ਜਾ ਰਹਿਣਾ ਸੀਗਾ ਸੰਸਾਰ। ਹਾਂ ਦੱਸ ਕੀ ਗੱਲ ਹੈ? ਗੱਲ ਦੱਸੀ। ਉਹ ਕਹਿੰਦੇ ਬੱਚਿਆਂ ਦੇ ਬੱਚਿਆਂ ਦੀ ਤਾਂ ਵੈਸੇ ਹੀ ਮਾਨਤਾ ਹੋਣੀ ਹੈ, ਇਸ ਘਰ ਦੇ ਕੁੱਤਿਆਂ ਦੀ ਵੀ ਮਾਨਤਾ ਹੋਣੀ ਹੈ। ਇੰਨੇ ਨੂੰ ਮਹਾਰਾਜ ਦੀ ਨਿਗਾਹ ਫੇਰ ਸਧਾਰਨ ਤੇ ਪੈ ਗਈ। ਕਹਿੰਦੇ ਉਹ ਸਧਾਰਨਾ ਤੂੰ ਸੇਵਾ ਸਾਡੀ ਕਰੀ ਆ, ਮੰਗਿਆ ਨਹੀਂ ਤੈਂ ਕੋਈ, ਸਾਡਾ ਚਿੱਤ ਨਹੀਂ ਖੁਸ਼ ਹੋਇਆ। ਕਹਿੰਦਾ ਮਹਾਰਾਜ ਮੈਂ ਤਾਂ ਪਹਿਲਾਂ ਹੀ ਕਹਿਤਾ ਸੀ ਮੇਰਾ ਕੁੜਮ ਛੁੱਟ ਜਾਵੇ। ਲੈ ਫੇਰ ਵੀ ਨਹੀਂ ਸਮਝ ਆਈ ਉਹਨੂੰ ਵੀ ਗੁਰੂ ਤੋਂ ਕੀ ਮੰਗੀ ਮੰਗੀਦਾ।
ਜੇ ਗੁਰੂ ਪ੍ਰਸੰਨ ਹੋ ਜਾਵੇ, ਕਹਿ ਦੇਵੇ ਵੀ ਮੈਂ ਤੇਰੇ ਤੇ ਪ੍ਰਸੰਨ ਹਾਂ, ਫੇਰ ਕੀ ਮੰਗੇ? ਜੇ ਰਾਜਾ ਪ੍ਰਸੰਨ ਹੋ ਜਾਵੇ, ਉਹ ਕਹੇ ਮੰਗ ਕੀ ਮੰਗਦਾ, ਜੋ ਮੰਗੇਗਾ ਮੈਂ ਦੇ ਦੂੰ। ਕਹਿੰਦਾ ਸਾਡੇ ਘਰ ਤਾਂ ਤੂੜੀ ਮੁੱਕੀ ਹੋਈ ਹੈ, ਦੋ ਪੰਡਾ ਸਟਾ ਦੇ। ਰਾਜਾ ਪ੍ਰਸੰਨ ਹੋਇਆ, ਮੰਗਦਾ ਤੂੜੀ ਹੈ, ਕਿਉਂਕਿ ਮੰਗਣ ਦੀ ਜਾਚ ਨਹੀਂ ਆਉਂਦੀ। ਗੁਰੂ ਸਾਹਿਬ ਦੱਸਦੇ ਹੈ ਕਿ ਪਿਆਰਿਆ, ਜੇ ਗੁਰੂ ਖੁਸ਼ ਹੋ ਜਾਵੇ ਤਾਂ ਸੰਸਾਰ ਦੀ ਜਿਹੜੀ ਸਭ ਤੋਂ ਕੀਮਤੀ ਚੀਜ਼ ਹੈ ਉਹ ਮੰਗ ਲੈ ਗੁਰੂ ਤੋਂ। ਉਹ ਜੇ ਮੰਗ ਲਈ, ਉਹਦੇ ਪਿੱਛੇ ਸਾਰੀਆਂ ਹੀ ਚੀਜ਼ਾਂ ਆ ਜਾਣੀਆਂ।